ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਆ ਬਲਵਿੰਦਰ ਸਿੰਘ। ਅਸੀਂ ਅੱਜ ਧਰੇੜੀ Toll Plaza ਦੇ ਉੱਤੇ ਖੜੇ ਹਾਂ, ਜੋ ਅੱਠ ਦਿਨ ਤੋਂ ਕਰੀਬ ਬੰਦ ਪਿਆ ਹੋਇਆ ਹੈ, ਕਿਉਂਕਿ ਕਿਸਾਨ ਇਸ ਟੋਲ ਪਲਾਜ਼ਾ ਦੇ ਉੱਤੇ ਤੇ ਪਿੰਡ ਵਾਲੇ ਮੋਰਚਾ ਲਗਾ ਕੇ ਬੈਠੇ ਹੋਏ ਨੇ। ਗੱਲਬਾਤ ਕਰਾਂਗੇ ਉਸ ਪਿੰਡ ਵਾਲਿਆਂ ਦੇ ਨਾਲ ਵੀ ਕੀ ਗੱਲਬਾਤ ਹੈ, ਤੁਸੀਂ ਅੱਠ ਦਿਨ ਤੋਂ ਟੋਲ ਪਲਾਜ਼ਾ ਬੰਦ ਕਿਉਂ ਕੀਤਾ ਹੋਇਆ? ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ।
ਸੋ ਕੀ ਕਾਰਨ ਬਣਿਆ ਜੀ ਵੀ ਧਰੇੜੀ ਟੋਲ ਪਲਾਜ਼ਾ ਦੇ ਉੱਤੇ ਅੱਠ ਦਿਨ ਤੋਂ ਤੁਸੀਂ ਮੋਰਚਾ ਲਗਾਏ ਬੈਠੇ ਹੋਏ ਹੋ ਜੀ?
ਇਹ ਕਾਰਨ ਜੀ ਬਹੁਤ ਵੱਡਾ ਹੈ। ਜੋ ਇਹ ਟੋਲ ਪਲਾਜ਼ਾ ਪ੍ਰਸ਼ਾਸਨ ਹੈ, ਇਹ ਜੋ ਆਮ ਪਬਲਿਕ ਇੱਧਰ ਦੀ ਲੋਕਲ ਹੈ, ਉਹਨਾਂ ਦੇ ਨਾਲ ਬਹੁਤ ਬਦਸਲੂਕੀ ਕਰਦੇ ਨੇ। ਆਉਂਦੇ ਜਾਂਦੇ ਦਾ ਸਮਾਂ ਖਰਾਬ ਕਰਦੇ ਨੇ। ਕਿਸੇ ਨੂੰ ਜਲਦੀ ਹੁੰਦੀ ਹੈ, ਦੌੜ ਭੱਜ ਦੇ ਵਿੱਚ ਉਹ ਆਪਣਾ ਡੇਲੀ ਦਾ ਉਹਨਾਂ ਦਾ ਆਉਣ ਜਾਣਾ ਹੈ ਉਹ, ਲੇਕਿਨ ਫਿਰ ਵੀ ਜੋ ਟੋਲ ਪਲਾਜ਼ਾ ਪ੍ਰਸ਼ਾਸਨ ਹੈ, ਜੋ ਇਹਨਾਂ ਦੇ ਕਰਮਚਾਰੀ ਹੈ, ਉਹਨਾਂ ਦੇ ਨਾਲ ਬਦਸਲੂਕੀ 'ਤੇ ਉਤਰ ਆਉਂਦੇ ਨੇ। ਇਸ ਕਰਕੇ ਅਸੀਂ ਉਹਨਾਂ ਦੇ ਸਹਿਯੋਗ ਦੇ ਤੌਰ 'ਤੇ ਉਹ ਲੋਕਾਂ ਦੇ ਨਾਲ ਅਸੀਂ ਇੱਥੇ ਬੈਠੇ ਹੋਏ।
ਜੀ। ਸੋ ਤੁਹਾਡੀ ਗੱਲਬਾਤ ਹੋਈ ਹੈ ਇਹਨਾਂ ਦੇ ਨਾਲ ਵੀ ਤੁਹਾਡੇ ਜਿਹੜੇ ਲੋਕ ਨੇ ਇੱਥੇ ਕੰਮਕਾਰ ਕਰਦੇ ਨੇ, ਸਾਡੇ ਨਾਲ ਗਲਤ ਵਿਵਹਾਰ ਕਰਦੇ ਨੇ, ਸਾਡਾ ਸਮਾਂ ਖਰਾਬ ਕਰਦੇ ਨੇ, ਉਹਨਾਂ ਪੱਖੋਂ ਕੀ ਅੱਗੇ ਜਵਾਬ ਆਇਆ ਜੀ ਵੀ ਇੰਨਾ ਲੰਬਾ ਸਮਾਂ ਕਿਉਂ ਤੁਹਾਨੂੰ ਬੈਠਣਾ ਪੈ ਰਿਹਾ ਹੈ?
ਉਹ ਜੀ ਜੋ ਅਸੀਂ ਗੱਲਾਂ ਬਾਤਾਂ ਉਹਨਾਂ ਨਾਲ ਕੀਤੀਆਂ ਨੇ, ਉਹ ਜੋ ਅਸੀਂ ਚਾਹੁੰਦੇ ਹਾਂ ਉਸ ਪਰ ਨਹੀਂ ਆ ਰਹੇ।
ਹੂੰ
ਲੇਕਿਨ ਅਸੀਂ ਚਾਹੁੰਦੇ ਹਾਂ ਵੀ ਕਮ ਸੇ ਕਮ ਇਹ ਲੋਕਾਂ ਦੇ ਨਾਲ ਜੋ ਧੱਕੇਸ਼ਾਹੀ ਹੈ, ਜੋ ਬਦਸਲੂਕੀ ਹੈ, ਉਹ ਬੰਦ ਹੋਵੇ। ਔਰ ਅਸੀਂ ਉਦੋਂ ਤੱਕ ਇੱਥੇ ਜਮੇ ਰਹਾਂਗੇ ਜਦੋਂ ਤੱਕ ਟੋਲ ਪਲਾਜ਼ਾ ਪ੍ਰਸ਼ਾਸਨ ਹੈ ਜੋ ਸਾਡੀ ਗੱਲ ਨੂੰ ਤੇ ਮੋਹਰ ਨਹੀਂ ਲਾਉਂਦਾ ਵੀ ਹਾਂ ਜੀ ਤੁਸੀਂ ਆਪਣੇ ਜਗ੍ਹਾ 'ਤੇ ਠੀਕ ਹੋ, ਅਤੇ ਅਸੀਂ ਥੋੜ੍ਹਾ ਜਿਹਾ ਜੋ ਆਪਣੇ ਕਰਮਚਾਰੀਆਂ ਨੂੰ ਜਾਂ ਆਪਣੇ ਜੋ ਅਧਿਕਾਰੀ ਨੇ ਉਹਨਾਂ ਨੂੰ ਸਮਝਾਵਾਂਗੇ।
ਜੀ, ਤੁਹਾਡੀ ਮੰਗਾਂ ਕੀ ਨੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਪਾਲ ਸਿੰਘ ਮਹਿਮਦਪੁਰ, ਬਲਾਕ ਪ੍ਰੈਸ ਸਕੱਤਰ, ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਸਾਡੀਆਂ ਮੇਨ ਮੰਗਾਂ ਸ਼ੁਰੂ ਤੋਂ ਇਹੀ ਨੇ, ਜਿੱਦਾਂ ਪਰਲੇ ਪਾਸੇ ਲਾਈਨ ਚੱਲਦੀ ਛੱਡੀ ਹੋਈ ਪਹਿਲਾਂ ਹੀ, ਇੱਦਾਂ ਜੇ ਪਿਛਲੀ ਲਾਈਨ ਦੇਖ ਰਹੇ ਤੁਸੀਂ, ਇਹ ਪਹਿਲਾਂ ਫ੍ਰੀ ਕੀਤੀ ਹੋਈ ਸੀਗੀ ਮੋਟਰਸਾਈਕਲਾਂ ਵਾਸਤੇ, ਟਰੈਲੀਆਂ, ਜ਼ਿਮੀਂਦਾਰ ਅਸੀਂ ਸਾਰੇ।
ਜੀ
ਇਹ ਪਿੰਡ ਦਾ ਨੂੰ ਸਭ ਤੋਂ ਵੱਡੀ ਦਿੱਕਤ ਆ, ਜਿਸ ਤਰ੍ਹਾਂ ਅਸੀਂ ਜ਼ਿਮੀਂਦਾਰ ਭਰਾ ਇੱਥੇ ਜਿਹੜੀ ਟਰੈਲੀ ਜਾਣੀ ਆ, ਇੱਥੇ ਟੋਲ ਲੱਗਣ ਕਰਕੇ ਇੱਥੇ ਲਾਈਨਾਂ ਲੱਗ ਜਾਂਦੀਆਂ। ਸੋ ਅਸੀਂ ਇਹੀ ਚਾਹੁੰਦੇ ਹਾਂ ਵੀ ਜਿੱਦਾਂ ਪਹਿਲਾਂ ਸੀਗੇ ਲਾਈਨਾਂ, ਉੱਦਾਂ ਫ੍ਰੀ ਕੀਤੀ ਜਾਣ। ਇਹਨਾਂ ਦੀ ਧੱਕੇਸ਼ਾਹੀ ਬਹੁਤ ਆ। ਇੱਥੇ ਕੰਪੈਨਰ ਦੀ ਵੀ ਪਰਚੀ ਕੱਟੀ ਜਾਂਦੇ ਨੇ, ਕੰਪੈਨ ਦੀ ਪਰਚੀ ਕੱਟ ਕੇ ਉਹਦੇ 'ਤੇ ਪਰਚੀ 'ਤੇ ਲਿਖਿਆ ਜਾਂਦਾ ਜੀਪ ਦਾ ਨਾਂ, ਕੱਟੀ ਕੰਪੈਨ ਦੀ ਜਾਂਦੀ ਆ, ਲਿਖਿਆ ਜੀਪ ਦਾ ਜਾਂਦਾ ਹੈ।
ਜੀ।
ਸੋ ਇਹਨਾਂ ਤੇ ਬਹੁਤ ਧੱਕੇਸ਼ਾਹੀ ਆ। ਅਸੀਂ ਇਹਨਾਂ ਨੂੰ ਇਹੀ ਸਾਡੀ ਮੰਗ ਆ ਸ਼ੁਰੂ ਤੋਂ ਵੀ ਜਿੱਦਾਂ ਇਹ ਲਾਈਨ ਚੱਲ ਰਹੀ ਹੈ ਪਹਿਲੀ ਪਹਿਲੀ, ਉੱਦਾਂ ਅਖੀਰਲੀ ਲਾਈਨ ਚੱਲਦੀ ਹੋਏ। ਬੇਸ਼ੱਕ ਨੌ ਤੇ ਦਸ ਕਰ ਦਿਓ, ਜੇ ਇਹ ਨਹੀਂ ਕਰਨੀ ਸਾਨੂੰ ਨਵੀਂ ਲਾਈਨ ਬਣਾ ਕੇ ਦੇਣ, ਅਸੀਂ ਉੱਦਾਂ ਚੱਲਾਂਗੇ। ਬਾਕੀ ਜਿਹੜੇ ਨੇੜੇ ਤੇੜੇ ਦੇ ਪਿੰਡ ਨੇ, ਸਾਡੇ ਪਿੰਡ ਦੇ ਨੇੜੇ ਤੇੜੇ ਪਿੰਡ ਨੇ, ਉਹਨਾਂ ਦੇ ਵੀ ਪਰਚੀਆਂ ਕੱਟੀ ਜਾਂਦੀਆਂ, ਉਹਨਾਂ ਨੂੰ ਬਹੁਤ ਹਰਾਸਮੈਂਟ ਕੀਤਾ ਜਾਂਦਾ ਹੈ। ਅਸੀਂ ਚਾਹੁੰਦੇ ਹਾਂ ਵੀ ਜੇ ਜਿੱਦਾਂ ਬਹਾਦਰਗੜ੍ਹ ਹੋ ਗਿਆ, ਨਵਾਂ ਮਹਿਮਦਪੁਰ ਹੋ ਗਿਆ, ਸੈਦੀਪੁਰ ਹੋ ਗਿਆ, ਇਹਨਾਂ ਪਿੰਡਾਂ ਨੂੰ ਵੀ ਅਠਾਈ ਪਿੰਡਾਂ ਦੇ ਨਾਲ ਵਿੱਚ ਜੁਆਇੰਟ ਕੀਤਾ ਜਾਵੇ। ਸਾਡੀ ਸਭ ਤੋਂ ਬੜੀ ਮੰਗ ਇਹੀ ਹੈ ਜੀ।
ਹੁਣ ਕਿੰਨੇ ਕੁ ਪਿੰਡ ਦੇ ਲੋਕ ਨੇ ਜਿਨ੍ਹਾਂ ਦੀ ਇਹ ਮੰਗ ਹੈ ਜੀ?
ਸਾਡੇ ਪਹਿਲਾਂ ਅਠਾਈ ਪਿੰਡ ਸੀਗੇ, ਹੁਣ ਚਾਰ ਪੰਜ ਪਿੰਡ ਹੋਰ ਆ ਸੀ, ਤੀਹ ਤੀਹ ਬੱਤੀ ਪਿੰਡ ਆ ਸਾਡੇ। ਬਿਲਕੁਲ ਇਹੀ ਮੰਗ ਆ, ਅਸੀਂ ਇਹੀ ਮੰਗ ਪ੍ਰਵਾਨ ਕਰਾ ਕੇ ਹਟਾਂਗੇ ਅਸੀਂ।
ਜੀ। ਸੋ ਪ੍ਰਸ਼ਾਸਨ ਅੱਠ ਦਿਨ ਤੋਂ ਲਗਾਤਾਰ ਗੱਲਬਾਤ ਕਰ ਰਿਹਾ, ਗੱਲ ਸਿਰੇ ਕਿਉਂ ਨਹੀਂ ਚੜ੍ਹ ਪਾ ਰਹੀ ਸੀ?
ਗੱਲ ਪ੍ਰਸ਼ਾਸਨ ਦੀ ਦੇਖੋ, ਇਹਨਾਂ ਦੇ ਧੱਕੇਸ਼ਾਹੀ ਹੈ ਬਿਲਕੁਲ।
ਹੂੰ
ਜਦੋਂ ਤੱਕ ਸਾਡਾ ਵੀ ਰਵੱਈਆ ਇਹੀ ਹੈ, ਜਦ ਤੱਕ ਇਹ ਮੰਗਾਂ ਨਹੀਂ ਮੰਨਦੇ ਅਸੀਂ ਡਟੇ ਰਹਾਂਗੇ, ਚਾਹੇ ਅੱਠ ਦਿਨ ਲੱਗਣ, ਦਸ ਦਿਨ ਲੱਗਣਾ, ਪੰਦਰਾਂ ਦਿਨ ਲੱਗਣਾ। ਅਸੀਂ ਇੱਕ ਵੱਡਾ ਪ੍ਰੋਗਰਾਮ ਚਾਰ ਤਰੀਕ ਨੂੰ ਸ਼ਾਇਦ ਸੋਚ ਰਹੇ ਅਸੀਂ ਵੱਡਾ ਪ੍ਰੋਗਰਾਮ ਲਿਖਾਂਗੇ ਬੜੇ ਪੱਧਰ 'ਤੇ। ਹੋਰ ਅਸੀਂ ਜਿੰਨਾ ਸਮਾਂ ਆਉਂਦਾ ਹੈ ਵੱਡੇ ਵੱਡੇ ਪ੍ਰੋਗਰਾਮ ਲਿਖ ਕੇ ਅਸੀਂ ਦਮ ਕਰਦੇ ਰਹਾਂਗੇ।
ਸੋ ਕੋਈ ਵੱਡੇ ਕਿਸਾਨ ਲੀਡਰਾਂ ਨਾਲ ਤੁਹਾਡਾ ਸੰਪਰਕ ਹੋਇਆ ਜੋ ਇਸ ਮੋਰਚੇ ਦੇ ਵਿੱਚ ਆਣਗੇ ਜੀ?
ਬਿਲਕੁਲ, ਅਜੇ ਸੰਪਰਕ ਨੇ, ਸਾਡੇ ਨਾਲ ਸੰਪਰਕ ਹੈਗਾ। ਜਦੋਂ ਵੀ ਅਸੀਂ ਉਹਨਾਂ ਨੂੰ ਕਹਾਂਗੇ, ਜਿਸ ਤਰ੍ਹਾਂ ਨਵਦੀਪ ਜਲਵੇੜਾ ਜੀ ਹੋ ਗਏ, ਲੱਖਾ ਸਿਧਾਣਾ ਜੀ ਹੋ ਗਏ, ਭਾਨਾ ਸਿੱਧੂ ਜੀ ਹੋ ਗਏ, ਸਾਰੇ ਤਕਰੀਬਨ ਸਾਡੇ ਸੰਪਰਕ 'ਚ ਆ। ਅਸੀਂ ਬੜੇ ਪੱਧਰ 'ਤੇ ਇਕੱਠ ਕਰਨ ਜੋਗੇ ਰੱਖ ਦਮ ਰੱਖਦੇ ਹਾਂ, ਕਰਾਂਗੇ ਜੀ।
ਹੋਰ ਕੀ ਹੈ ਬੋਲਣ ਵਾਲਾ ਜੀ? ਆਓ ਜੀ। ਕਾਫੀ ਲੰਮੇ ਸਮੇਂ ਤੋਂ ਟੋਲ ਪਲਾਜ਼ਾ ਚੱਲ ਰਿਹਾ, ਤੁਹਾਨੂੰ ਕਦੋਂ ਤੋਂ ਦਿੱਕਤ ਆਉਣ ਲੱਗੀ ਹੈ ਵੀ ਤੁਹਾਡੇ ਨਾਲ ਪ੍ਰਸ਼ਾਸਨ ਚੰਗੀ ਤਰ੍ਹਾਂ ਗੱਲਬਾਤ ਨਹੀਂ ਕਰਦਾ, ਤੁਹਾਨੂੰ ਤੰਗ ਕਰ ਰਿਹਾ ਹੈ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ D five channel ਵਾਲਿਆਂ ਦਾ ਧੰਨਵਾਦ ਕਰਦਾ, ਜਿਹੜਾ ਤੁਸੀਂ ਇੱਥੇ ਸਾਡੇ ਤੱਕ ਪਹੁੰਚੇ ਹੋ ਅਤੇ ਸਾਡੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਸਾਡਾ ਸਾਥ ਦੇ ਰਹੇ ਹੋ। ਅਤੇ ਦੂਜੀ ਜਿਹੜੀ ਤੁਸੀਂ ਗੱਲ ਪੁੱਛੀ ਆ ਵੀ ਪ੍ਰੋਬਲਮ ਹੈ, ਪ੍ਰੋਬਲਮ ਤਾਂ ਜਦੋਂ ਇਹ ਕੰਪਨੀ ਚੇਂਜ ਹੋ ਕੇ ਆਈ ਆ ਨਾ, ਉਦੋਂ ਤੋਂ ਸਾਨੂੰ ਦਿੱਕਤ ਆ ਰਹੀ ਆ। ਇਹ ਸਾਡੇ ਜਥੇਬੰਦੀਆਂ ਦਾ ਮਸਲਾ ਨਹੀਂ ਹੈ, ਇਹ ਜਥੇਬੰਦੀਆਂ ਤਾਂ ਲੋਕਾਂ ਦੇ ਨਾਲ ਲੱਗੀਆਂ ਨੇ।
ਜੀ।
ਲੋਕਾਂ ਨੇ ਆ ਕੇ ਇਹ ਟੂਲ ਪਲਾਜ਼ਾ ਬੰਦ ਕਰਿਆ ਸੀ, ਫਿਰ ਅਸੀਂ ਜਥੇਬੰਦੀਆਂ ਸਾਡੀਆਂ ਅੱਡ ਅੱਡ ਜਿੰਨੀਆਂ ਵੀ ਜਥੇਬੰਦੀਆਂ ਨੇ, ਉਹਨਾਂ ਨੇ ਲੋਕਾਂ ਦਾ ਸਾਥ ਦੇਣਾ ਸ਼ੁਰੂ ਕਰਤਾ ਵੀ ਇਕੱਲੇ ਲੋਕ ਹੈਰਾਨ ਨਾ ਹੋਣ, ਜਥੇਬੰਦੀਆਂ ਨੂੰ ਵੀ ਸਾਥ ਦੇਣਾ ਚਾਹੀਦਾ।
ਹੂੰ
ਜਦ ਜਥੇਬੰਦੀਆਂ ਨੂੰ ਲੋੜ ਪੈਂਦੀ ਫਿਰ ਉਦੋਂ ਲੋਕ ਸਾਡਾ ਸਾਥ ਦਿੰਦੇ ਨੇ। ਇਸੇ ਤਰ੍ਹਾਂ ਅਸੀਂ ਇਹਨਾਂ ਦਾ ਸਾਥ ਦੇ ਰਹੇ ਹਾਂ। ਪ੍ਰੋਬਲਮ ਇਹ ਆਈ ਵੀ ਅਠਾਈ ਪਿੰਡ ਸਾਡੇ ਫ੍ਰੀ ਕਰਾਏ ਵੇ ਸੀ ਪਹਿਲਾਂ, ਇਹਨਾਂ ਨੂੰ ਲਿਸਟ ਦੇਈ ਵੀ ਆ, ਉਹਦੇ 'ਤੇ ਸਾਈਨ ਹੋਏ ਵੇ ਨੇ, ਸਟੈਂਪ ਲੱਗੀ ਵੀ ਆ ਐਨ ਐਚ I A ਵਾਲਿਆਂ ਦੀ, ਸਾਰਾ ਕੁਛ ਇਹਨਾਂ ਕੋਲ ਰਿਕਾਰਡ ਪਿਆ ਹੈ।
ਹੂੰ
ਅਤੇ ਇਹਨਾਂ ਨੇ ਕੀ ਕੀਤਾ, ਹੁਣ ਜਿਹੜੀ ਨਵੀਂ ਕੰਪਨੀ ਆਈ ਆ, ਇਹ ਪਰਚੀਆਂ ਕੱਟਣ ਲੱਗੇ ਜਿਹੜੇ ਪਿੰਡ ਫ੍ਰੀ ਸੀ।
ਹੂੰ
ਅਤੇ ਜਿਹੜੀ ਕੰਬਾਈਨ ਲਿਖਦੀ ਆ, ਉਹਨੂੰ ਵੀ ਕਹਿੰਦੇ ਨੇ ਵੀ ਇਹ ਫ੍ਰੀ ਲਾਈਨ 'ਚ ਨੂੰ ਨਹੀਂ ਲਿਖੂਗੀ, ਅਤੇ ਇਹਦੇ 'ਚ ਨੂੰ ਹਾਈਵੇ ਲਾਈਨ 'ਚ ਨੂੰ ਲਿਖੂਗੀ। ਉਹਦੀ ਪ੍ਰੋਬਲਮ ਇਹ ਆ ਜਾਂਦੀ ਆ, ਉਹਦੀ ਚੜਾਈ ਜ਼ਿਆਦਾ ਆ, ਉਹ ਫਿਰ ਹੌਲੀ ਹੌਲੀ ਕਰਕੇ ਲਿਖਦੀ ਆ। ਉਧਰ ਟਰਾਲੀ ਵਾਲਾ ਰਾਜਪੁਰੇ ਤੋਂ ਆ ਰਿਹਾ, ਖੇ ਪਿੰਡ ਇੱਧਰ ਆ, ਘਰ ਇੱਧਰ ਆ, ਪਿੰਡ ਇੱਧਰ ਆ, ਖੇਤ ਇੱਧਰ ਆ।
ਹੂੰ
ਅਤੇ ਜਦੋਂ ਉਹ ਟਰਾਲੀ ਵਾਲਾ ਆਉਂਦਾ, ਲਾਈਨ 'ਚ ਫਸ ਜਾਂਦਾ ਟਰਾਲੀ ਵਾਲਾ। ਉਧਰ ਕੰਬਾਈਨ ਵਾਲਿਆਂ ਫੋਨ ਕਰੀ ਜਾਂਦੇ ਨੇ ਵੀ ਕੰਬਾਈਨ ਖੜ੍ਹੀ ਆ, ਟਰਾਲੀ ਫਟਾਫਟ ਲੈ ਕੇ ਆ। ਟਰਾਲੀ ਵਾਲੇ ਦੇ ਦਿਮਾਗ ਆਟੋਮੈਟਿਕਲੀ ਲੋਡ ਪੈ ਜਾਂਦਾ ਦਿਮਾਗ 'ਤੇ ਵੀ ਯਾਰ ਮੈਂ ਉੱਧਰ ਵੀ ਲੇਟ ਹੋ ਰਿਹਾ, ਇੱਧਰ ਵੀ ਨਹੀਂ ਨਿਕਲ ਰਿਹਾ। ਅਤੇ ਇਸ ਕਰਕੇ ਫਿਰ ਅਸੀਂ ਸੋਚਿਆ ਇਹਨਾਂ ਨੂੰ ਵੀ ਉਹ ਜਿਹੜੀ ਪਹਿਲਾਂ ਫ੍ਰੀ ਲਾਈਨ ਤੀ, ਜਿਸ ਤਰ੍ਹਾਂ ਇੱਧਰ ਫ੍ਰੀ ਲਾਈਨ ਹੈ, ਇਸ ਤਰ੍ਹਾਂ ਹੀ ਇੱਧਰ ਫ੍ਰੀ ਲਾਈਨ ਕਰਕੇ ਦਿਓ ਸਾਨੂੰ, ਅਤੇ ਜਿੰਨੇ ਵੀ ਪਿੰਡ ਫ੍ਰੀ ਕਰੇ ਵੇ ਸੀ ਪਹਿਲਾਂ, ਉਹ ਫ੍ਰੀ ਰਹਿਣਗੇ ਬਸ।
ਹੂੰ ਜੀ।
ਅਤੇ ਉਹਦੇ ਆਹੀ ਰੌਲਾ ਇਹਨਾਂ ਦਾ, ਹੋਰ ਸਾਡੇ ਨਾਲ ਸਾਡੇ ਇਹਨਾਂ ਨਾਲ ਕੋਈ ਰੌਲਾ ਨਹੀਂ ਹੈ, ਅਤੇ ਸਾਡਾ ਕੰਪਨੀ ਨਾਲ ਕੋਈ ਝਗੜਾ ਨਹੀਂ ਹੈ, ਕੋਈ ਕਿਸੇ ਲੈਣ ਦੇਣ ਪਿੱਛੇ ਝਗੜਾ ਨਹੀਂ ਹੈ ਸਾਡਾ। ਬਸ ਆਹੀ ਝਗੜਾ ਸਾਡਾ ਵੀ ਇਹ ਫ੍ਰੀ ਨਹੀਂ ਕਰਦੇ, ਅਸੀਂ ਕਹਿੰਦੇ ਨੇ ਵੀ ਫ੍ਰੀ ਕਰ ਦਿਓ। ਇਹ ਕਹਿੰਦੇ ਨੇ ਇਹ ਕਹਿੰਦੇ ਨੇ ਵੀ ਤੁਹਾਡੇ ਜਿੰਨੇ ਵੀ ਪਿੰਡ ਫ੍ਰੀ ਨੇ, ਇਹਨਾਂ ਦਾ ਨਾ ਫ੍ਰੀ ਫ੍ਰੀ ਟੈਗ ਲਾ ਦਿੰਦੇ ਹਾਂ ਅਸੀਂ, ਉਹਦੇ 'ਚ ਤੁਹਾਡਾ ਪੈਸਾ ਨਹੀਂ ਕਟੂਗਾ, ਅਤੇ ਲਿਖੋਗੇ ਲਾਈਨ 'ਚ ਨੂੰ, ਇਹਦੇ 'ਚ ਨੂੰ ਫ੍ਰੀ ਵਾਲੀ ਲਾਈਨ ਜਿਹੜੀ ਇਹਦੀ।
ਸੋ ਹੂੰ ਅੱਛਾ, ਫਿਰ ਉਹ ਦਿੱਕਤ ਕੀ ਹੈ ਜੇ ਉਹ ਫਿਰ ਦਿੱਕਤ ਕੀ ਹੈ ਤੁਹਾਨੂੰ ਜੇ ਫ੍ਰੀ ਟੈਗ ਲੱਗੇਗਾ ਜੀ?
ਟਾਈਮ ਟਾਈਮ ਤਾਂ ਖਰਾਬ ਹੋਊਗਾ, ਟਾਈਮ ਲੱਗੂਗਾ ਬਹੁਤ ਜੀ।
ਤੁਹਾਨੂੰ ਮੈਂ ਦੱਸਦਾ ਨਾ, ਸਨ ਅਸੀਂ ਕਹਿੰਦੇ ਹਾਂ ਵੀ ਜਿਹੜਾ ਐਂਬੂਲੈਂਸ ਵਾਲਾ ਰਸਤਾ ਫ੍ਰੀ ਵਾਲਾ, ਉਹ ਸਾਡੇ ਵਾਸਤੇ ਹੋਣਾ ਚਾਹੀਦਾ।
ਹੂੰ
ਅਸੀਂ ਤਾਂ ਥੋੜ੍ਹੇ ਜਿਹੇ ਥਾਂ 'ਚ ਨੂੰ ਲਖਣਾ ਫੜਦੇ ਕਿ ਅੱਗੇ ਜਾ ਕੇ ਗੱਡੀ ਸਾਈਡ ਤੇ ਕਰ ਲਾਂਗੇ।
ਪਰ ਰੋਜ਼ ਤਾਂ ਟਰੈਕਟਰ ਜਾਂ ਕੰਬਾਈਨ ਲੈ ਕੇ ਲੰਘਣਾ, ਇਹ ਤਾਂ ਸੀਜ਼ਨ ਦੇ ਦੌਰ ਦੇ ਵਿੱਚ ਹੀ ਦਿੱਕਤ ਆਉਂਦੀ ਆ, ਆਮ ਰੂਟੀਨ 'ਚ ਤਾਂ ਲੰਘ ਸਕਦੇ ਹੋ ਲਾਈਨਾਂ ਦੇ ਵਿੱਚ।
ਮੈਂ ਉਹੀ ਮੈਂ ਤੁਹਾਨੂੰ ਦੱਸਦਾ ਨਾ, ਜਦੋਂ ਵਿਚਾਲਲੀ ਲਾਈਨ 'ਚ ਨੂੰ ਜਾਊਗਾ ਨਾ ਟਰੈਕਟਰ ਵਾਲਾ ਬੰਦਾ ਜਾਂ ਕੰਬਾਈਨ ਵਾਲਾ ਬੰਦਾ, ਰੋਡ ਦੇ ਵਿਚਾਲੇ ਵਿਚਾਲੇ ਤਾਂ ਲੈ ਕੇ ਜਾਣ ਤੇ ਰਿਹਾ, ਸਾਈਡ ਤੇ ਲਾਊਗਾ।
ਹੂੰ ਹੂੰ ਸਾਈਡ ਤੇ ਲਾਊਗਾ।
ਤੁਸੀਂ ਵੀ ਦੇਖਿਆ ਹੋਣਾ, ਆਮ ਟੂਲ ਪਲਾਜ਼ਾ ਵਾਲਿਆਂ ਨੂੰ ਵੀ ਪਤਾ ਵੀ ਕੰਬਾਈਨ ਵਾਲਿਆਂ ਨੂੰ ਵੀ ਨਹੀਂ ਦਿਖਦਾ ਪਿੱਛੇ, ਤੇ ਟਰਾਲੀ ਵਾਲਿਆਂ ਨੂੰ ਤਾਂ ਦਿਖਣੇ, ਕਿਉਂਕਿ ਟਰਾਲੀ 'ਚ ਪੱਲੜ ਲੱਗਿਆ ਵਾ ਹੁੰਦਾ, ਪਿੱਛੇ ਦਿਖਦਾ ਨਹੀਂ।
ਹੂੰ
ਜਦੋਂ ਟਰਾਲੀ ਵਾਲਾ ਸਾਈਡ ਤੇ ਕਰੂਗਾ ਤੇ ਪਿੱਛੇ ਦੇ ਕਿਸੇ ਨਾ ਕਿਸੇ ਨੇ ਗੱਡੀ ਮਾਰ ਦੇਣੀ, ਐਕਸੀਡੈਂਟ ਹੋ ਜਾਣਾ। ਰੋਜ਼ ਇੱਥੇ ਪੰਜ ਸੱਤ ਰੋਜ਼ ਐਕਸੀਡੈਂਟ ਹੋਣਗੇ। ਇਹਨਾਂ ਨੂੰ ਅਸੀਂ ਦੱਸਿਆ ਵੀ ਆ ਵੀ ਆਹ ਪ੍ਰੋਬਲਮ ਆਊਗੀ, ਸਮੱਸਿਆ ਆਊਗੀ, ਫਿਰ ਤੁਸੀਂ ਕਹੋਗੇ ਵੀ ਜਾਣ ਕੇ ਕਰਦੇ ਯਾਰ, ਤੇ ਤੁਸੀਂ ਉਹੀ ਜ਼ਿਮੀਂਦਾਰਾਂ ਦੇ ਪਰਚੇ ਦਰਜ ਕਰਾਈ ਜਾਓਗੇ।
ਹੂੰ
ਟਰਾਲੀ ਵਾਲੇ ਤੇ ਹੋਏ ਜਾਣਾ ਕਿ ਬੜਾ ਟਰੈਕਟਰ ਬੜਾ ਮੰਨਿਆ ਜਾਂਦਾ।
ਟਰੈਕਟਰ ਬੜਾ ਮੰਨਿਆ ਜਾ।
ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਦਾ ਜੀ, ਇੱਥੇ ਬਾਈ ਵੀ ਨਾਲ ਸੀਗਾ, ਸਾਰੇ ਦੇ ਸਾਹਮਣੇ ਇੱਕ ਪੁਲਿਸ ਅਧਿਕਾਰੀ ਆ ਬਹੁਤ ਬੜਾ ਸਦਰ ਦਾ ਇੰਚਾਰਜ ਆ, ਉਹਨਾਂ ਨੇ ਖੁਦ ਮੰਨਿਆ ਕਿ ਇੱਥੇ ਲੰਘੇ ਜੋ ਉਹ ਬਾਪ ਬੇਟੇ, ਉਹਨਾਂ ਨੇ ਤਾਂ ਆਪਣਾ ਉਹ ਦਿਖਾਇਆ।
ਹੂੰ
ਜਦੋਂ ਕ੍ਰਾਸ ਕਰਕੇ ਪੁਲ ਪਾਰ ਕਰ ਗਿਆ, ਜਦੋਂ ਉਹਨਾਂ ਦਾ ਮੈਸੇਜ ਆ ਗਿਆ,
ਘੱਟ ਘੱਟ ਗਿਆ।
ਹੂੰ
ਜਦੇ ਮੈਸੇਜ ਆ ਗਿਆ। ਹੁਣ ਜਦੋਂ ਦੱਸੋ, ਜਦੋਂ ਉਹਨਾਂ ਦੇ ਮੈਸੇਜ ਉਹ ਆ ਰਿਹਾ, ਬਾਕੀ ਦਾ ਕੀ ਹਾਲ ਹੋਏਗਾ? ਨਾਲੇ ਉਹਨਾਂ ਨੇ ਕਾਰਡ ਵੀ ਦਿਖਾਇਆ ਆਪਣਾ ਬਾਕੀ ਬਕਾਇਦਾ, ਫੇਰ ਉਹਨਾਂ ਦੇ ਮੈਸੇਜ ਆ ਗਿਆ।
ਹੂੰ
ਦੱਸੋ,
ਸਦਰ ਇੰਚਾਰਜ ਦਾ ਹਲੇ ਤਾਂ ਟਾਟਾ ਵਾਲਿਆਂ ਦੇ ਏਜੰਸੀ ਵੀ ਨਹੀਂ ਜਾਵੇ, ਸਦਰ ਇੰਚਾਰਜ ਆ ਜਿਹੜਾ ਪ੍ਰਿਤਪਾਲ ਪ੍ਰਿਤਪਾਲ ਸਿੰਘ ਨਾਂ ਹੈ ਉਹਨਾਂ ਦਾ, ਹਲੇ ਤਾਂ ਇੱਥੇ ਵੀ ਟਾਟਾ ਵਾਲਿਆਂ ਦੀ ਏਜੰਸੀ ਕੋਲ ਵੀ ਨਹੀਂ ਪਹੁੰਚਿਆ ਜਦ ਨੂੰ ਉਹਦੇ ਫੋਨ 'ਚ ਮੈਸੇਜ ਆ ਗਿਆ।
ਸਦਰ ਇੰਚਾਰਜ ਸਦਰ ਇੰਚਾਰਜ ਆਪਣੀ ਜ਼ੁਬਾਨੀ ਦੱਸ ਰਹੇ ਸੀਗੇ,
ਮੈਨੂੰ ਸਾਨੂੰ ਦੱਸਿਆ ਉਹਨੇ ਖੁਦ, ਸਾਡੇ ਪਿੰਡ ਧਰਨਾ ਚੱਲ ਰਿਹਾ ਇੱਕ, ਸਾਡਾ ਮੇਰਾ ਪਿੰਡ ਦੌਣ ਕਲਾਂ ਹੈ, ਉੱਥੇ ਸਾਡਾ ਧਰਨਾ ਚੱਲ ਰਿਹਾ ਇੱਕ ਤਾਰ ਫੇ ਉੱਥੇ ਟਾਇਰ ਫੈਕਟਰੀ ਆ, ਟਾਇਰ ਫੂਕਦੇ ਨੇ ਉਹ, ਉਹਦਾ ਵਿਰੋਧ 'ਚ।
ਸਾਰੇ ਬਿਲਕੁਲ ਦੱਸਿਆ, ਪਬਲਿਕ ਜੀ ਦੱਸਿਆ ਉਹਨਾਂ ਨੇ,
ਤੇ ਉੱਥੇ ਵੀ ਗਿਆ ਤਾਂ ਉੱਥੇ ਵੀ ਦੱਸਿਆ ਉਹਨੇ ਵੀ ਮੇਰੇ ਨਾਲ ਤੇ ਤੁਹਾਡੇ ਨਾਲ ਤਾਂ ਹੋਣੀ ਹੋਣੀ ਆ, ਮੇਰੇ ਨਾਲ ਹੋ ਗਈ।
ਕਹਿੰਦਾ ਮੇਰੇ ਨਾਲ ਵੀ ਹੋ ਗਏ। ਦੱਸੋ ਬਾਕੀ ਇਹਦਾ ਕੀ ਹੀਲਾ ਹੋਏਗਾ? ਹਰਾਸਮੈਂਟ ਬਹੁਤ ਆ। ਸਾਡੇ ਇੱਥੇ ਇਕਾਈ ਪ੍ਰਧਾਨ ਆ ਭੁਪਿੰਦਰ ਸਿੰਘ ਭਿੰਦਾ ਖਾਨਪੁਰ ਖਾਨਪੁਰ ਰੈਲੀ ਦਾ, ਉਹਦਾ ਕਿਸਾਨੀ ਦਾ ਕਾਰਡ ਬਣਿਆ, ਉਹਨੇ ਕਾਰਡ ਦਿਖਾਇਆ, ਉਹਦੇ ਨਾਲ ਬਹੁਤ ਗਲਤ ਵਤੀਰਾ ਕਰਿਆ ਗਿਆ। ਇੱਕ ਬੇਟੀ ਆ, ਉਹਨੇ ਕੀਤਾ, ਚਲੋ ਬੇਟੀ ਕਰਕੇ ਉਹ ਬੋਲੇ ਨਹੀਂ ਹੈਗਾ ਕੁਛ, ਵੀ ਚਲੋ ਆਪਣੇ ਬੱਚਿਆਂ ਵਰਗੇ ਧੀਆਂ ਵਰਗੀ ਆ। ਉਹਨਾਂ ਨੇ ਸਾਨੂੰ ਦੱਸਿਆ, ਅਸੀਂ ਇਕੱਠੇ ਹੋਏ ਮੈਨੇਜਰ ਸਾਹਿਬ ਕੋਲ ਗਏ, ਫਿਰ ਉਹਦਾ ਕਾਰਡ ਵਾਪਸ ਕਰਿਆ। ਨਾਲੇ ਕਾਰਡ ਦਿਖਾਉਣ ਦੇ ਬਾਵਜੂਦ ਇੰਨੀ ਹਰਾਸਮੈਂਟ ਇੱਥੇ, ਫਿਰ ਹੋਰ ਕੀ ਕਰਨਗੇ ਇੱਥੇ?
ਸੋ ਧਰੇੜੀ ਜੱਟਾ ਟੋਲ ਪਲਾਜ਼ਾ ਜੋ ਕਿ ਅੱਠ ਦਿਨਾਂ ਤੋਂ ਬੰਦ ਪਿਆ ਸੀਗਾ, ਪਿੰਡਾਂ ਵਾਲਿਆਂ ਦੀਆਂ ਕਿਸਾਨਾਂ ਦੀਆਂ ਕੁਝ ਕੁ ਮੰਗਾਂ ਸੀਗੀਆਂ, ਉਸ ਮੰਗਾਂ ਦੇ ਉੱਤੇ ਸਹਿਮਤੀ ਬਣ ਗਈ ਤੇ ਗੁਰਪ੍ਰੀਤ ਸਿੰਘ ਸਾਡੇ ਨਾਲ ਕਿਸਾਨ ਜੋ ਲੀਡਰ ਨੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਗੁਰਪ੍ਰੀਤ ਜੀ, ਹੁਣ ਕੀ ਸਹਿਮਤੀ ਬਣੀ ਹੈ ਜੀ?
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਹਿਮਤੀ ਸਾਡੀ ਇਹੀ ਬਣੀ ਹੈ, ਜਿਹੜਾ ਪਿਛਲਾ ਸਮਝੌਤਾ ਸੀਗਾ ਜੀ, ਉਹ ਉਸੇ ਤਰ੍ਹਾਂ ਲਾਗੂ ਕਰ ਦਿੱਤਾ ਗਿਆ ਹੈ।
ਹੂੰ
ਤੇ ਉਸ ਤੋਂ ਬਾਅਦ ਜਿਹੜੀ ਕੰਬਾਈਨ ਦੀ ਪਰਚੀ ਸੀਗੀ, ਇਹ ਕੱਟਦੇ ਸੀਗੇ, ਉਹ ਬਿਲਕੁਲ ਨਹੀਂ ਕਟੇਗੀ। ਉਸ ਤੋਂ ਬਿਨਾਂ ਜਿਹੜੇ ਨਵੇਂ ਪਿੰਡ ਸੀਗੇ ਐਡ ਹੋਣ ਵਾਸਤੇ, ਉਹਨਾਂ ਨੇ ਮੰਗ ਪੱਤਰ ਸੀ ਇਹਨਾਂ ਨੂੰ ਸੌਂਪ ਦਿੱਤੇ ਆ, ਉਹ ਵੈਰੀਫਾਈ ਹੋਣ ਤੋਂ ਬਾਅਦ ਇਸ ਦੇ ਵਿੱਚ ਆਪਣਾ ਪੈ ਜਾਣਗੇ, ਜਿਹੜਾ ਫਰੀ ਵਾਲੀ ਲਿਸਟ ਹੈ।
ਸੋ ਕਿੰਨੇ ਪਿੰਡ ਪਹਿਲਾਂ ਫ੍ਰੀ ਸੀਗੇ ਤੇ ਕਿੰਨੇ ਪਿੰਡ ਹੋਰ ਨਵੇਂ ਐਡ ਹੋਣਗੇ ਨਾਲ ਜੀ?
ਸੋ ਅਠਾਈ ਪਿੰਡ ਸੀਗੇ ਫਰੀ, ਬਾਕੀ ਪੰਜ ਚਾਰ ਪਿੰਡਾਂ ਦੇ ਸਾਡੇ ਕੋਲ ਮੰਗ ਪੱਤਰ ਆਏ ਸੀਗੇ, ਉਹ ਅਸੀਂ ਇਹਨਾਂ ਨੂੰ ਸੌਂਪ ਦਿੱਤੇ ਆ। ਇਹ ਕਹਿੰਦੇ ਵੀ ਅਸੀਂ ਵੈਰੀਫਾਈ ਕਰਾਂਗੇ।
ਹੂੰ
ਸਾਡੀ ਤਾਂ ਮੰਗ ਇਹੀ ਸੀਗੀ ਵੀ ਇਹਨਾਂ ਨੂੰ ਸ਼ਾਮਲ ਕਰੇ ਜਾਣ। ਕਹਿੰਦੇ ਪਹਿਲਾਂ ਅਸੀਂ ਵੈਰੀਫਾਈ ਕਰਾਂਗੇ, ਉਸ ਤੋਂ ਬਾਅਦ ਇਹਨੂੰ ਸ਼ਾਮਲ ਕਰਾਂਗੇ।
ਹੂੰ ਅਗਰ ਜੇਕਰ ਅੱਗੇ ਜਾ ਕੇ ਦਿੱਕਤ ਆਉਂਦੀ ਹੈ ਨਵੇਂ ਪਿੰਡਾਂ ਨੂੰ ਲੈ ਕੇ ਤਾਂ ਫਿਰ ਮੋਰਚਾ ਲਗਾਉਂਗੇ ਜੀ?
ਬਿਲਕੁਲ ਜੀ, ਅਸੀਂ ਡਟ ਕੇ ਖੜੇ ਹਾਂ, ਲੋਕਾਂ ਵਾਸਤੇ ਹੀ ਬਣੀ ਜਥੇ ਕਿਸਾਨ ਜਥੇਬੰਦੀਆਂ ਜੀ। ਹੁਣ ਜੇ ਕਿਸੇ ਨਾਲ ਵੀ ਧੱਕੇਸ਼ਾਹੀ ਹੁੰਦੀ ਹੈ, ਚਾਹੇ ਉਹ ਮਜਲੂਮ ਹੈ, ਚਾਹੇ ਉਹ ਕੋਈ ਇਲਾਕਾ ਨਿਵਾਸੀ ਹੈ, ਚਾਹੇ ਕਿਸੇ ਨਾਲ ਵੀ ਧੱਕਾ ਹੁੰਦਾ, ਤਾਂ ਅਸੀਂ ਡਟ ਕੇ ਖੜੇ ਹਾਂ ਤੇ ਡਟ ਕੇ ਖੜਾਂਗੇ।
ਸੋ ਸਹਿਮਤੀ ਬਣ ਗਈ ਹੈ ਜੀ ਕਿ ਪਿੰਡਾਂ ਵਾਲਿਆਂ ਤੇ ਪ੍ਰਸ਼ਾਸਨ ਨੂੰ ਲੈ ਕੇ, ਕਿੱਦਾਂ ਦੇਖਦੇ ਹੋ ਜੀ?
ਦੇਖੋ, ਸਭ ਤੋਂ ਪਹਿਲਾਂ D five ਤੁਹਾਡੇ ਚੈਨਲ ਵਾਲਾ ਤੁਹਾਡਾ ਬਹੁਤ ਧੰਨਵਾਦ, ਜਿਹੜੀ ਤੁਸੀਂ ਮੌਕੇ ਤੇ ਕਵਰੇਜ ਕਰਦੇ ਰਹੇ, ਸਾਨੂੰ ਬੜਾ ਉਤਸ਼ਾਹ ਹੁੰਦਾ, ਸਾਡੀ ਗੱਲ ਅੱਗੇ ਪਹੁੰਚਾਉਂਦੇ ਹੋ। ਸਾਡੇ ਵੀਰ ਗੁਰਪ੍ਰੀਤ ਸਿੰਘ ਪ੍ਰਧਾਨ, ਜੋਰਾਵਰ ਸਿੰਘ ਬਲਬੇੜਾ, ਟਹਿਲ ਸਿੰਘ ਰਾਜਪੁਰਾ, ਸੰਤੋਖ ਸਿੰਘ ਰਾਏਪੁਰ, ਜਿਹਨੇ ਵੀ ਸਾਡੇ ਜਥੇਬੰਦੀ ਦੇ ਆਗੂ ਨੇ, ਸਾਰੇ ਦਿਨ ਰਾਤ ਕਰਕੇ ਬੜੀ ਮਿਹਨਤ ਕਰ ਕੀਤੀ ਆ। ਬੀਬੀਆਂ ਦਾ ਬਹੁਤ ਧੰਨਵਾਦ, ਧਰੇੜੀ ਦੇ ਸਾਰੇ ਨਗਰ ਵਾਸੀ ਧੰਨਵਾਦ, ਉਹਨੇ ਬੜਾ ਸਹਿਯੋਗ ਦਿੱਤਾ। ਸੋ ਅਸੀਂ ਜਿੱਦਾਂ ਇਹ ਮੋਰਚਾ ਫਤਿਹ ਹੋਇਆ, ਲੋਕਾਂ ਦੇ ਇਕੱਠ ਨਾਲ ਫਤਿਹ ਹੋਇਆ, ਅੱਗੋਂ ਵੀ ਜੇ ਕਿਤੇ ਲੋੜ ਪਈ ਅਸੀਂ ਅੱਗੇ ਵੀ ਅੱਗੇ ਵੱਧ ਚੜ੍ਹ ਕੇ ਇੱਦਾਂ ਹੀ ਮੋਰਚੇ ਲਾਉਂਦੇ ਰਹਾਂਗੇ ਅਤੇ ਮੋਰਚੇ ਫਤਿਹ ਕਰਦੇ ਰਹਾਂਗੇ।
ਧੰਨਵਾਦ ਜੀ। ਸੋ ਜਿੱਦਾਂ ਕਿ ਧਰੇੜੀ ਟੋਲ ਪਲਾਜ਼ਾ ਜੋ ਕਿ ਅੱਠ ਦਿਨਾਂ ਤੋਂ ਬੰਦ ਪਿਆ ਸੀ, ਅੱਜ ਉਹ ਸਹਿਮਤੀ ਦੇ ਨਾਲ ਖੋਲ ਦਿੱਤਾ ਗਿਆ ਹੈ, ਕਿਉਂਕਿ ਪਰਚੀ ਨੂੰ ਲੈ ਕੇ ਕਾਫੀ ਤਕਰਾਰ ਪੈਦਾ ਹੋ ਰਿਹਾ ਸੀਗਾ। ਜਿਹੜੇ ਪਿੰਡ ਪਹਿਲਾਂ ਫ੍ਰੀ ਕੀਤੇ ਗਏ ਸੀ ਉਹਨਾਂ ਦੇ ਉੱਤੇ ਦੁਬਾਰਾ ਪਰਚੀ ਸ਼ੁਰੂ ਕਰ ਦਿੱਤੀ ਗਈ ਸੀ, ਪਰ ਪ੍ਰਸ਼ਾਸਨ ਦੀ ਸਹਿਮਤੀ ਬਣ ਗਈ ਹੈ ਤੇ ਕੁਝ ਕੁ ਹੋਰ ਪਿੰਡ ਵੈਰੀਫਿਕੇਸ਼ਨ ਤੋਂ ਬਾਅਦ ਉਹ ਉਹ ਵੀ ਫ੍ਰੀ ਕਰ ਦਿੱਤੇ ਜਾਣਗੇ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।